ਦੋਸਤੋ, Sangram TV ਦੇ ਦਰਸ਼ਕਾਂ ਦਾ ਅਸੀਂ ਸਵਾਗਤ ਕਰਦੇ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਇੱਕ ਨਵੇਂ ਕਾਨੂੰਨ ਦੀ ਬੜੀ ਚਰਚਾ ਹੈ। ਉਹ ਕਾਨੂੰਨ ਭਾਵੇਂ ਹਾਲੇ ਨਹੀਂ ਬਣਿਆ, ਖਰੜੇ ਦੇ ਰੂਪ ਦੇ ਵਿੱਚ ਆ, ਪਰ ਅਸੀਂ ਤਿੰਨ ਕਾਲੇ ਕਾਨੂੰਨਾਂ ਦੇ ਰੂਪ ਦੇ ਵਿੱਚ ਪਹਿਲਾਂ ਹੀ ਅਸੀਂ ਉਹਨੂੰ ਦੇਖ ਚੁੱਕੇ ਹਾਂ। ਦਿੱਲੀ ਦੇ ਵਿੱਚ ਕਿਸਾਨ ਅੰਦੋਲਨ ਚੱਲਿਆ, ਉਹਦੇ ਵਿੱਚ ਮੋਦੀ ਨੂੰ, ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਆ, ਉਹਨੂੰ ਉਹ ਕਾਨੂੰਨ ਵਾਪਸ ਲੈਣੇ ਪਏ। ਨਾਲ ਇਹ ਕਹਿਣਾ ਪਿਆ ਵੀ ਅਸੀਂ ਲੋਕਾਂ ਨੂੰ ਸਮਝਾ ਨਹੀਂ ਸਕੇ। ਕੁਛ ਅਰਥ ਲੋਕ ਇਸ ਗੱਲ ਦਾ ਕੱਢਦੇ ਆ ਕਿ ਉਹਨੇ ਮਾਫੀ ਮੰਗੀ ਆ, ਪਰ ਮਾਫੀ ਇਸ ਗੱਲ ਦੇ ਮੰਗੀ ਆ ਕਿ ਅਸੀਂ ਸਮਝਾ ਨਹੀਂ ਸਕੇ। ਉਹ ਤੋਂ ਬਾਅਦ ਦਿੱਲੀ ਦੇ ਅੰਦੋਲਨ ਤੋਂ ਬਾਅਦ ਇੱਥੇ ਜਦੋਂ ਪੰਜਾਬ ਦੇ ਵਿੱਚ ਜਥ- ਜਥੇਬੰਦੀਆਂ ਦੀ ਵਾਪਸੀ ਹੋਈ ਆ, ਉਦੋਂ ਆਪਾਂ ਦੇਖਦੇ ਹਾਂ ਕਿ ਇੱਕ ਗੈਰ ਰਾਜਨੀਤਿਕ ਧੜੇ ਦੇ ਤੌਰ ਤੇ ਐਸਕੇਐਮ ਵੱਲੋਂ ਮੋਰਚਾ ਜਿਹੜਾ ਲਾਇਆ ਜਾਂਦਾ। ਹਾਲਾਂਕਿ ਗੈਰ ਰਾਜਨੀਤਿਕ ਕੁਛ ਵੀ ਨਹੀਂ ਹੁੰਦਾ, ਪਰ ਫਿਰ ਵੀ ਇੱਕ ਗਰੁੱਪ ਕਿਸਾਨਾਂ ਦਾ ਜਿਹੜਾ ਗੈਰ ਰਾਜਨੀਤਿਕ ਦੇ ਨਾਮ ਦੇ ਉੱਤੇ ਲਗਾਤਾਰ ਸੰਘਰਸ਼ਾਂ ਦੇ ਵਿੱਚ ਆ। ਉਹਦੇ ਆਗੂ ਜਗਜੀਤ ਸਿੰਘ ਡੱਲੇਵਾਲ ਜਿਹੜੇ ਆ, ਇਹਨਾਂ ਦਿਨਾਂ ਦੇ ਵਿੱਚ ਭੁੱਖ ਹੜਤਾਲ ਤੇ ਆ। ਤੇ ਉਹ ਜਿਹੜਾ ਖਰੜਾ ਇੱਕ ਨਵਾਂ ਜਿਹੜਾ ਆਇਆ, ਉਹ ਨਵੰਬਰ ਦੇ ਆਖਰੀ ਹਫਤੇ ਸਾਰੇ ਰਾਜਾਂ ਨੂੰ ਭੇਜਿਆ ਗਿਆ। ਅਹ ਉਹ ਤੋਂ ਬਾਅਦ ਅਹ ਇੱਕ ਮੀਟਿੰਗ ਜਿਹੜੀ ਆ ਉਹ ਜਾ ਰਹੀ ਆ, ਜਿਹੜੇ ਪੰਜਾਬ ਦੇ ਖੇਤੀਬਾੜੀ ਮੰਤਰੀ ਵੱਲੋਂ ਜਿਹੜੀ ਆ ਬੁਲਾਈ ਜਾ ਰਹੀ ਆ। ਆਪਾਂ ਸਮਝਾਂਗੇ ਥੋੜ੍ਹਾ ਜਿਹਾ ਵੀ ਇਹ ਜਿਹੜੇ ਨਵਾਂ ਜਿਹੜਾ ਕਾਨੂੰਨ ਦੇ ਰੂਪ ਦੇ ਵਿੱਚ ਖਰੜਾ ਆਇਆ, ਇਹ ਹੈ ਕੀ ਆ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਸਾਥੀ ਕੁਲਵੰਤ ਸਿੰਘ ਸੰਧੂ ਹੁਣਾਂ ਦਾ, ਜਿਹੜੇ ਜਮਹੂਰੀ ਕਿਸਾਨ ਸਭਾ ਦੇ ਸੂਬੇ ਦੇ ਜਨਰਲ ਸਕੱਤਰ ਨੇ। ਸਵਾਗਤ ਜੀ।
ਧੰਨਵਾਦ ਜੀ ਡਾਕਟਰ ਸਾਹਿਬ ਜੀ ਦੀ। Sangram TV ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਹੜੇ ਸਾਡੇ ਵਿਚਾਰ ਆਮ ਜਨਤਾ ਤੱਕ ਪਹੁੰਚਾਉਣਾ ਚਾਹੁੰਦੇ ਆ।
ਜੀ, ਸਿਹਤ ਕਿਵੇਂ ਆ?
ਸਿਹਤਾਂ ਕਾਇਮ ਜੀ, ਪੂਰੀਆਂ।
ਪੂਰੀਆਂ ਕਾਇਮ ਹੈ?
ਪੂਰੀਆਂ।
ਦਿੱਲੀ ਅੰਦੋਲਨ ਤੋਂ ਬਾਅਦ ਤੁਸੀਂ ਲਗਾਤਾਰ ਤੁਹਾਡੀਆਂ ਜਥੇਬੰਦੀਆਂ ਜਿਹੜੀਆਂ ਸੰਘਰਸ਼ਾਂ ਦੇ ਮੈਦਾਨ ਦੇ ਵਿੱਚ ਆ, ਤੇ ਉੱਧਰੋਂ ਗੈਰ ਰਾਜਨੀਤਿਕ ਦੇ ਨਾਮ ਦੇ ਉੱਤੇ ਜਿਹੜਾ ਐਸਕੇਐਮ ਆ, ਉਹ ਵੀ ਸੰਘਰਸ਼ਾਂ ਦੇ ਮੈਦਾਨ 'ਚ ਆ। ਰੂਪ ਉਹਨਾਂ ਦਾ ਚਾਹੇ ਉਹ ਆਪਾਂ ਨੂੰ ਠੀਕ ਲੱਗੇ ਨਾ ਲੱਗੇ, ਉਹ ਵੀ ਮੈਦਾਨ ਦੇ ਵਿੱਚ ਆ। ਜਿਵੇਂ ਮੈਂ ਪਹਿਲਾਂ ਕਿਹਾ ਵੀ ਗੈਰ ਰਾਜਨੀ ਗੈਰ ਰਾਜਨੀਤਿਕ ਤੇ ਕੁਛ ਵੀ ਨਹੀਂ ਹੁੰਦਾ, ਕੋਈ ਇੱਦਾਂ ਦਾ ਕੋਈ ਮਸਲਾ ਨਹੀਂ ਹੈ ਜਿਹੜਾ ਗੈਰ ਰਾਜਨੀਤਿਕ ਹੋਵੇ। ਤੁਸੀਂ ਉਸ ਅੰਦੋਲਨ ਨੂੰ ਲੈ ਕੇ ਕੀ ਟਿੱਪਣੀ ਪਹਿਲੀ ਦੇਣੀ ਚਾਹੁੰਦੇ ਹੋ?
ਦੇਖੋ, ਹਰ ਜਥੇਬੰਦੀ ਅੰਦੋਲਨ ਕਰਨ ਲਈ ਆਪਣੇ ਆਪਣੇ ਪਲਾਨ ਮੁਤਾਬਕ ਆਜ਼ਾਦ ਹੁੰਦੀ ਹੈ, ਪਰ ਜਿਹੜਾ ਅੰਦੋਲਨ ਬੱਝਵੇਂ ਰੂਪ ਦੇ ਵਿੱਚ ਹੁੰਦਾ, ਸਾਂਝੇ ਤੌਰ 'ਤੇ ਹੁੰਦਾ। ਸਰਕਾਰਾਂ ਕਿਉਂਕਿ ਸੈਂਟਰਲਾਈਜ਼ ਆ, ਸਟੇਟ ਦੇ ਖਿਲਾਫ ਐਜੀਟੇਸ਼ਨ ਨਹੀਂ ਹੈ। ਜਿਵੇਂ ਸੈਂਟਰ ਗੌਰਮੈਂਟ ਸੈਂਟਰਲਾਈਜ਼ ਆ, ਉਹਦੇ ਕੋਲ ਫੋਰਸ ਸੈਂਟਰਲਾਈਜ਼ ਆ, ਇੱਦਾਂ ਹੀ ਕਿਸਾਨ ਜਥੇਬੰਦੀਆਂ ਵੀ ਸੈਂਟਰਲਾਈਜ਼ ਹੋ ਕੇ ਬੱਝਵੇਂ ਰੂਪ 'ਚ ਕੋਲ ਕਰਨਗੀਆਂ ਤਾਂ ਉਹਦਾ ਕੋਈ ਰਿਜ਼ਲਟ ਨਿਕਲ ਸਕਦਾ। ਸਾਡੀ ਜਥੇਬੰਦੀ ਸਮਝਦਾਰੀ ਆ, ਕੋਈ ਇੱਕਾ ਦੁੱਕਾ ਜਥੇਬੰਦੀ ਏਡੀ ਵੱਡੀ ਡਿਮਾਂਡ ਜਿਹੜੀ ਇੰਟਰਨੈਸ਼ਨਲ ਦਬਾਅ ਦੇ ਅਧੀਨ ਹੋਵੇ, ਡਬਲਯੂ ਟੀ ਓ ਦੇ ਅਧੀਨ ਹੋਵੇ, ਗੈਟ ਸਮਝੌਤੇ ਦੇ ਅਧੀਨ ਹੋਵੇ, ਉਹਨੂੰ ਮਨਾਉਣਾ ਸੌਖਾ ਨਹੀਂ।
ਐਮ ਐਸ ਪੀ ਸਿਰਫ ਪੰਜਾਬ, ਹਰਿਆਣਾ ਅਤੇ ਪੱਛਮੀ ਯੂਪੀ ਚੱਲਦੀ ਆ, ਉਹ ਵੀ ਥੋੜ੍ਹੀਆਂ ਫਸਲਾਂ 'ਤੇ ਚੱਲਦੀ ਆ। ਇਹ ਜਿਨ੍ਹਾਂ ਸੂਬਿਆਂ ਦੇ ਵਿੱਚ, ਜਿਵੇਂ ਦੋ ਹਜ਼ਾਰ ਛੇ ਦੇ ਵਿੱਚ ਗੁਜ ਬਿਹਾਰ 'ਚੋਂ ਐਮ ਐਸ ਪੀ ਮੰਡੀਆਂ ਖਤਮ ਕਰਤੀਆਂ ਗਈਆਂ ਸੀ, ਉਦੋਂ ਬਾਅਦ ਲਗਭਗ ਅੱਧੇ ਰੇਟ 'ਤੇ ਉੱਥੇ ਫਸਲਾਂ ਵਿਕਦੀਆਂ ਆ।
ਜੀ।
ਉਹ ਸਟੇਟਾਂ ਜਿੱਥੇ ਐਮ ਐਸ ਪੀ ਨਹੀਂ ਮਿਲਦੀ ਹਾਲੇ, ਉਹਨਾਂ ਨੂੰ ਜਗਾਉਣ ਦੀ ਲੋੜ ਆ। ਜਿਨ੍ਹਾਂ ਨੂੰ ਐਮ ਐਸ ਪੀ ਚਾਹੀਦੀ ਆ, ਹਾਲੇ ਤੱਕ ਉਹ ਜਾਗੀਆਂ ਨਹੀਂ। ਸਾਡੀਆਂ ਜਥੇਬੰਦੀਆਂ ਐਸ ਕੇ ਐਮ ਦੀ ਸਮਝਦਾਰੀ ਆ, ਉਹਨਾਂ ਨੂੰ ਜਗਾਉਣ ਦੇ ਵਾਸਤੇ ਕੋਸ਼ਿਸ਼ਾਂ ਜਾਰੀ ਆ। ਨਾਰਥ ਈਸਟ ਵਾਲੀਆਂ ਸਟੇਟਾਂ ਦੀ ਮੀਟਿੰਗ ਹੁਣੇ ਅਸੀਂ ਕਰਕੇ ਆਏ ਹਾਂ ਕਲਕੱਤੇ 'ਚ ਚਾਰ ਸਟੇਟਾਂ ਦੀ, ਪੰਜ ਸਟੇਟਾਂ ਦੀ ਪਹਿਲਾਂ ਮੀਟਿੰਗ ਕੀਤੀ ਆ। ਉਹਦੇ ਵਾਸਤੇ ਸਾਡੇ ਵੱਲੋਂ ਉੱਦਮ ਜਾਰੀ ਆ। ਜਿਹੜੀ ਡੱਲੇਵਾਲ ਸਾਹਿਬ ਭੁੱਖ ਹੜਤਾਲ 'ਤੇ ਮਰਨ ਵਰਤ 'ਤੇ ਬੈਠੇ ਆ, ਉਹਦੇ ਨਾਲ ਸਾਡੀ ਜਥੇਬੰਦੀ ਸਹਿਮਤ ਨਹੀਂ, ਕਿਉਂਕਿ ਮਰਨ ਵਰਤ ਕੋਈ ਹੱਲ ਨਹੀਂ ਐਜੀਟੇਸ਼ਨ ਦਾ ਜਿੱਥੇ ਇਨਸੈਂਸਟਿਵ ਸਰਕਾਰਾਂ ਹੋਣ। ਮੋਦੀ ਨੂੰ ਕੋਈ ਸੈਂਸਟਿਵ ਪ੍ਰਧਾਨ ਮੰਤਰੀ ਨਹੀਂ ਗਾ। ਇਹ ਤੋਂ ਪਹਿਲਾਂ ਇੱਕ ਗੰਗਾ ਗੰਗਾ ਨਦੀ ਦੇ ਨਾਂ 'ਤੇ ਵੀ ਇਹਨੂੰ ਉਹਦਾ ਪੋਲਿਊਸ਼ਨ ਮੁਕਤ ਹੋਣੀ ਚਾਹੀਦੀ ਆ, ਇੱਕ ਜਾਣਿਆ ਪਛਾਣਿਆ ਮਹਾਤਮਾ ਸਾਧੂ ਮਰਨ ਵਰਤ 'ਤੇ ਬੈਠ ਕੇ ਮਰ ਗਿਆ, ਸਰਕਾਰ ਨੂੰ ਉਹਦਾ ਕੋਈ ਅਸਰ ਨਹੀਂ ਹੋਇਆ। ਅਸੀਂ ਡੱਲੇਵਾਲ ਸਾਹਿਬ ਨੂੰ ਜਾਂ ਉਹਨਾਂ ਜਥੇਬੰਦੀ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਇਸ ਢੰਗ 'ਤੇ ਵਿਚਾਰ ਕਰਨਾ ਚਾਹੀਦਾ। ਬਾਕੀ ਐਜੀਟੇਸ਼ਨ ਲੜਨਾ ਉਹਨਾਂ ਦਾ ਆਪਣਾ ਮੌਲਿਕ ਅਧਿਕਾਰ ਆ, ਉਹਨੂੰ ਉਹ ਜਿਵੇਂ ਚਾਹੁੰਦੇ ਲੜਨ, ਪਰ ਸਾਡੀ ਬੇਨਤੀ ਆ ਕਿ ਉਹਨਾਂ ਨੂੰ ਮਰਨ ਵਰਤ ਵਾਲੇ ਸਵਾਲ 'ਤੇ ਦੁਬਾਰਾ ਵਿਚਾਰਨਾ ਚਾਹੀਦਾ।
ਤੁਹਾਨੂੰ ਐ ਨਹੀਂ ਲੱਗਦਾ ਕਿ ਵੀ ਵਿਅਕਤੀਵਾਦ ਜਿਹੜਾ ਆ ਉਹ ਤੇ ਭਾਰੂ ਹੁੰਦਾ? ਹੁਣ ਉਹਦਾ ਪਰਿਵਾਰ ਜਿਹੜਾ ਆ ਉਹ ਅਪੀਲਾਂ ਕਰ ਰਿਹਾ, ਉਹਦਾ ਬੱਚਾ ਕਰ ਰਿਹਾ, ਉਹਦਾ ਪੋਤਾ ਕਰ ਰਿਹਾ, ਉਹਦੇ ਵਿੱਚ ਐਂ ਲੱਗਦਾ ਹੁੰਦਾ ਕਈ ਵਾਰੀ ਵੀ ਜਥੇਬੰਦੀ ਪਿਛਾਂਹ ਚਲੀ ਗਈ ਆ, ਪਰਿਵਾਰ ਅੱਗੇ ਆ ਗਿਆ, ਜਥੇਬੰਦੀ ਦਾ ਕੱਦ ਕਾਠ ਜਿਹੜਾ ਆ ਉਹ ਘਟ ਜਾਂਦਾ ਜੀ, ਇੱਦਾਂ ਦੇ ਜਦੋਂ ਐਕਸ਼ਨ ਜਿਹੜੇ ਆ ਪਲਾਨ ਕੀਤੇ ਜਾਂਦੇ ਆ।
ਸਰਬਜੀਤ ਜੀ, ਇਹ ਕੁਛ ਜਥੇਬੰਦੀਆਂ ਜਿਹੜੀਆਂ ਹੁੰਦੀਆਂ ਲੈਫਟ ਵਾਲਿਆਂ ਨੂੰ ਛੱਡ ਕੇ, ਉਹ ਜਥੇਬੰਦੀ ਨੂੰ ਪ੍ਰਮੋਟ ਨਹੀਂ ਕਰਦੀਆਂ, ਉਹ ਵਿਅਕਤੀ ਨੂੰ ਪ੍ਰਮੋਟ ਕਰਦੀਆਂ।
ਜੀ।
ਬਹੁਤ ਸਾਰੀਆਂ ਇਹ ਪ੍ਰਧਾਨ ਸੈਕਟਰੀ ਵੀ ਨੋਮੀਨੇਟ ਕਰਦੇ ਆ, ਉਹਨਾਂ ਦੇ ਜ਼ਿਲ੍ਹਿਆਂ ਸਟੇਟਾਂ ਦੇ ਇਜਲਾਸ ਬਹੁਤ ਘੱਟ ਹੁੰਦੇ ਆ, ਨੋਮੀਨੇਟਡ ਪ੍ਰਧਾਨ ਹੁੰਦੇ। ਜਦੋਂ ਨੋਮੀਨੇਸ਼ਨਾਂ ਚੱਲਦੀਆਂ ਹੁਣ ਸੁਪਰੀਮੋ ਲੋਕ ਹੋਣ, ਜਿਵੇਂ ਪਾਰਟੀਆਂ 'ਚ ਮਾਇਆਵਤੀ ਆ, ਮੁਲਾਇਮ ਸਿੰਘ ਆ, ਲਾਲੂ ਆ, ਨਤੀਸ਼ ਆ, ਇੱਦਾਂ ਹੀ ਗਾਂਧੀ ਪਰਿਵਾਰ ਆ, ਇਹ ਲੋਕ ਇਹਨਾਂ ਦੇ ਹੈੱਡ ਹੁੰਦੇ ਆ ਅਤੇ ਹੈੱਡ ਆਪਣੀ ਮਰਜ਼ੀ ਮੁਤਾਬਕ ਚਲਾਉਂਦੇ ਆ। ਇਹਦੇ ਵਿੱਚ ਕੱਲ੍ਹ ਜੋ ਖਬਰਾਂ 'ਚ ਆਇਆ, ਉਹ ਇਹ ਵੀ ਆਇਆ ਵੀ ਜਿਹੜੇ ਦੋਨੋਂ ਹੀ ਮੋਰਚੇ ਆ, ਉਹਨਾਂ ਦੀ ਸਹਿਮਤੀ ਨਹੀਂ ਸੀ ਇਸ ਇਸ਼ੂ 'ਤੇ।
ਜੀ।
ਇੱਥੋਂ ਤੱਕ ਉਹਨਾਂ ਦੀ ਆਪਣੀ ਜਥੇਬੰਦੀ ਹਰਦੋ ਝੰਡੇ ਨੇ ਕੱਲ੍ਹ YouTube 'ਤੇ ਦਿੱਤਾ ਭਾਸ਼ਣ ਕਿ ਸਾਡੀ ਜਥੇਬੰਦੀ ਵੀ ਨਹੀਂ ਚਾਹੁੰਦੀ ਸੀ, ਪਰ ਡੱਲੇਵਾਲ ਜੀ ਦਾ ਹਾਰਟ ਕਹਿ ਲਓ, ਉਹਨੂੰ ਉਹ ਵਡਿਆ ਕੇ ਪੇਸ਼ ਕਰਨਗੇ ਕੁਦਰਤੀ।
ਹੂੰ ਹੂੰ ਹੂੰ। ਹਾਂਜੀ ਹਾਂਜੀ।
ਮੁਸ਼ਕਲ ਤਾਂ ਹੈ, ਮਰਨ ਵਰਤ ਰੱਖਣਾ ਸੌਖਾ ਨਹੀਂ ਹੁੰਦਾ, ਪਰ ਵਿਅਕਤੀਗਤ ਵਿਅਕਤੀ ਨੂੰ ਹੀ ਇਹ ਪ੍ਰਮੋਟ ਕਰਦੀ ਆ।
ਬਿਲਕੁਲ ਠੀਕ ਹੈ
ਹੁਣ ਇਹ ਜਥੇਬੰਦੀ ਦਾ ਬੀ ਕੇ ਜੋ ਸਿੱਧੂਪੁਰ ਦਾ ਨਾਂ ਨਹੀਂ ਆਉਂਦਾ, ਡੱਲੇਵਾਲ ਸਾਹਿਬ ਦਾ ਇਕੱਲਿਆਂ ਦਾ ਆਉਂਦਾ, ਇਹ ਲੰਬੇ ਸਮੇਂ ਲਈ ਫਾਇਦੇਮੰਦ ਨਹੀਂ ਹੁੰਦਾ।
ਜੀ। ਹੁਣ ਆਪਾਂ ਆਉਂਦੇ ਹਾਂ ਵੀ ਜਿਹੜਾ ਹੁਣ ਇੱਕ ਖਰੜਾ ਜਿਹੜਾ ਨਵਾਂ ਆਇਆ, ਹੁਣ ਮੋਦੀ ਸਰਕਾਰ ਵੱਲੋਂ ਸਾਰੇ ਸੂਬਿਆਂ ਦੇ ਵਿੱਚ ਭੇਜ ਦਿੱਤਾ ਗਿਆ ਤੇ ਇਹ ਕਿਹਾ ਗਿਆ ਆ ਵੀ ਤੁਸੀਂ ਇਹ ਆਪਣੀ ਆਪਣੀ ਲੋਕਲ ਭਾਸ਼ਾ ਦੇ ਵਿੱਚ ਅਨੁਵਾਦ ਕਰਕੇ ਲੋਕਾਂ ਤੱਕ ਲੈ ਕੇ ਜਾਓ। ਫਿਰ ਉਹਦੇ ਵਿੱਚ ਇਹ ਵੀ ਕਿਹਾ ਗਿਆ ਵੀ ਤੁਹਾਨੂੰ ਕਿਹੜੀ ਉਹਦੀ ਮੱਦ, ਕਿਹੜਾ ਪੁਆਇੰਟ ਜਿਹੜਾ ਪਸੰਦ ਨਹੀਂ ਔਰ ਉਹਦਾ ਬਦਲਵਾਂ ਹੱਲ ਕੀ ਆ, ਉਹ ਵੀ ਨਾਲ ਤੁਸੀਂ ਮੈਂਸ਼ਨ ਕਰੋ। ਕੀ ਇਹ ਸਮਰੱਥਾ ਹੈ ਸਾਡੇ ਇੱਥੇ ਦੇ ਲੋਕਾਂ ਦੇ ਵਿੱਚ ਵੀ ਲੋਕ ਇਸ ਢੰਗ ਦੇ ਨਾਲ ਜਾਂ ਪੰਜਾਬੀ ਦੇ ਵਿੱਚ ਕੀ ਉਹ ਆ ਗਿਆ?
ਨਹੀਂ ਸਰਬਜੀਤ ਜੀ, ਪੰਜਾਬ ਸਰਕਾਰ ਨੇ ਪੰਜਾਬੀ ਦੇ ਵਿੱਚ ਉਹ ਖਰੜਾ ਨਹੀਂ ਕੀਤਾ। ਕੈਬਨਿਟ ਮੀਟਿੰਗ ਕੱਲ੍ਹ ਉਹਨਾਂ ਨੇ ਕੀਤੀ ਆ। ਚੰਗਾ ਪੱਖ ਆ ਕਿ ਖੇਤੀਬਾੜੀ ਮੰਤਰੀ ਨੇ ਉੱਨੀ ਤਰੀਕ ਨੂੰ ਮੀਟਿੰਗ ਸੱਦੀ ਆ ਕਿਸਾਨ ਜਥੇਬੰਦੀਆਂ ਦੀ, ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਦੀ। ਸਾਡੀਆਂ ਜਿਹੜਾ ਐਸ ਕੇ ਐਮ ਆ, ਕੱਲ੍ਹ ਨੂੰ ਅਠਾਰਾਂ ਤਰੀਕ ਨੂੰ ਸੱਤ ਵਜੇ ਗਵਰਨਰ ਨੂੰ ਮਿਲ ਰਿਹਾ, ਜਿਹੜੀ ਐਜੀਟੇਸ਼ਨ ਚੱਲ ਰਹੀ ਆ ਤੇ ਬਾਕੀ ਜਿਹੜੀਆਂ ਮੰਗਾਂ ਆ, ਕਿਉਂਕਿ ਜਿਹੜੀ ਐਜੀਟੇਸ਼ਨ ਚੱਲ ਰਹੀ ਹੈ ਖਰੜਾ ਉਦੋਂ ਬਾਅਦ ਆਇਆ ਮਾਰਕੀਟਾਂ ਦਾ ਖਰੜਾ।
ਜੀ।
ਜਿਹੜੇ ਤਿੰਨ ਕਾਲੇ ਕਾਨੂੰਨ ਬਣੇ ਸੀਗੇ ਉਹਦੇ ਵਿੱਚ ਮਾਰਕੀਟਿੰਗ ਇੱਕ ਇਸ਼ੂ ਸੀ, ਤੇ ਤਿੰਨ ਕਾਨੂੰਨ ਸੀ, ਉਹ ਤਿੰਨਾਂ ਕਾਨੂੰਨਾਂ ਦਾ ਇੱਕ ਪਾਰਟ ਸੀਗਾ।
ਜੀ ਜੀ। ਜੀ ਜੀ।
ਉਸੇ ਰੂਪ ਦੇ ਵਿੱਚ ਇਹ ਜਿਹੜਾ ਖਰੜਾ ਭੇਜਿਆ ਗਿਆ ਕਿ ਸੈਂਟਰ ਦੀ ਸਰਕਾਰ ਚਾਹੁੰਦੀ ਆ ਕਿ ਸੈਂਟਰਲਾਈਜ਼ ਜੇ ਮਤਾ ਪਾਸ ਕਰਦੇ ਆ ਜਾਂ ਕਾਨੂੰਨ ਬਣਾਉਂਦੇ ਆ ਤਾਂ ਪ੍ਰੋਟੈਸਟ ਹੁੰਦੇ ਆ।
ਜੀ।
ਉਹ ਹੁਣ ਉਹਨੇ ਇੱਕ ਨਵੀਂ ਕਾਢ ਕੱਢੀ ਆ ਵੀ ਉਹੀ ਜਿਹੜੀ ਕਾਲੇ ਕਾਨੂੰਨਾਂ ਦੀ ਇੱਕ ਮੱਦ ਆ ਤਿੰਨਾਂ ਦੇ ਵਿੱਚੋਂ, ਉਹਨੂੰ ਸਟੇਟਾਂ ਰਾਹੀਂ ਲਾਗੂ ਕਰਾਇਆ ਜਾਵੇ, ਕਿਉਂਕਿ ਬਹੁਤ ਗਿਣਤੀ ਸਟੇਟਾਂ ਦੇ ਵਿੱਚ ਬੀਜੇਪੀ ਦਾ ਰਾਜ ਆ।
ਜੀ ਜੀ ਜੀ। ਜੀ।
ਉਹਨਾਂ ਨੇ ਤਾਂ ਜੋ ਉੱਪਰੋਂ ਹੁਕਮ ਆਉਣਾ ਅੱਖਾਂ ਮੀਟ ਕੇ ਉਹਨੂੰ ਕਹਿ ਦੇਣਾ ਜਿਸ ਕਹਿ ਦੇਣਾ, ਜਿਸ ਨਾ ਨਾ ਵੀ ਕਹਿਣ, ਜਿਸ ਕਹਿਣ ਦੀ ਲੋੜ ਨਹੀਂ ਕਿਉਂਕਿ ਹੈ ਹੀ ਉਸ ਨੀਤੀ ਦੇ ਹਮਾਇਤੀ ਆ।
ਜੀ ਜੀ।
ਮੁੱਖ ਤੌਰ 'ਤੇ ਅਸੀਂ ਇਹ ਸਮਝਦੇ ਹਾਂ ਕਿ ਤਿੰਨਾਂ ਕਾਨੂੰਨਾਂ ਦੇ ਵਿੱਚੋਂ ਇੱਕ ਕਾਨੂੰਨ ਇਹ ਸਟੇਟਾਂ ਦੇ ਰਾਹੀਂ ਮਾਰਕੀਟਿੰਗ ਦੇ ਨਾਂ 'ਤੇ ਲਾਗੂ ਕਰਨਾ ਚਾਹੁੰਦੇ ਆ ਅਤੇ ਇਹ ਹੌਲੀ ਹੌਲੀ ਜਿਹੜਾ ਆ ਵਪਾਰ ਸਰਕਾਰ ਇਹਦੇ ਵਿੱਚੋਂ ਹੱਥ ਪਿੱਛੇ ਖਿੱਚਣਾ ਚਾਹੁੰਦੀ ਆ ਅਤੇ ਇਹ ਵੱਡੇ ਵਪਾਰੀਆਂ ਦੇ, ਧਨੀਆਂ ਦੇ, ਧਨ ਕੁਬੇਰਾਂ ਦੇ ਜਾਂ ਕਾਰਪੋਰੇਟਾਂ ਦੇ ਕਹਿ ਲਓ, ਉਹਨਾਂ ਦੇ ਹੱਥ ਪੈ ਦੇਣਾ ਚਾਹੁੰਦੇ ਆ। ਜਿਹਦੀਆਂ ਮੁੱਖ ਮੱਦਾਂ ਮੈਂ ਤੁਹਾਨੂੰ ਹੌਲੀ ਹੌਲੀ ਜਦੋਂ ਸਵਾਲ ਕਰੋਗੇ ਦੱਸੀ ਜਾਊਂਗਾ ਕਿ ਉਹਨਾਂ ਵਿੱਚ ਕਿਹੜੀਆਂ ਮੱਦਾਂ ਮੁੱਖ ਤੌਰ 'ਤੇ ਹੈਗੀਆਂ।
ਸਵਾਲ ਵੀ ਤਾਂ ਮੇਰਾ ਇਹੀ ਬਣਦਾ ਸੀਗਾ, ਕਿਉਂਕਿ ਤੁਸੀਂ ਜਦੋਂ ਪਿੱਛੇ ਦਿੱਲੀ ਅੰਦੋਲਨ ਚੱਲਿਆ ਉਦੋਂ ਤੁਸੀਂ ਉਹਨਾਂ ਪੰਜਾਂ ਦੇ ਵਿੱਚੋਂ ਇੱਕ ਸੀਗੇ ਜਿਹੜੇ ਜਾ ਕੇ ਦੇਸ਼ ਦੇ ਖੇਤੀਬਾੜੀ ਮੰਤਰੀ ਨਾਲ ਗੱਲਬਾਤ ਕਰਦੇ ਸੀਗੇ, ਤੇ ਉਹਦੇ ਵਿੱਚ ਤੁਹਾਨੂੰ ਤੇ ਉਹਨਾਂ ਨੁਕਤਿਆਂ ਬਾਰੇ, ਕਿਉਂਕਿ ਤੁਸੀਂ ਉਹ ਬਹਿਸ ਦੀ ਉਸ ਵੇਲੇ ਵੀ ਤਿਆਰੀ ਕਰਕੇ ਜਾਂਦੇ ਸੀਗੇ, ਹਾਲਾਂਕਿ ਦੂਜੀਆਂ ਜਥੇਬੰਦੀਆਂ ਦਾ ਵੀ ਆਪੋ ਆਪਣਾ ਰੋਲ ਸੀ, ਆਪਾਂ ਉਹਨਾਂ ਨੂੰ ਵੀ ਘਟਾ ਕੇ ਨਹੀਂ ਦੇਖਦੇ, ਪਰ ਫਿਰ ਵੀ ਤੁਸੀਂ ਉਹਨਾਂ ਪੰਜਾਂ ਦੇ ਵਿੱਚੋਂ ਇੱਕ ਸੀ ਜਿਹੜੇ ਸਿੱਧੇ ਗੱਲਬਾਤ ਕਰਦੇ ਸੀਗੇ। ਕੁਦਰਤੀ ਗੱਲ ਆ, ਜਿਹਨੇ ਗੱਲਬਾਤ ਕਰਨੀ ਹੁੰਦੀ ਆ ਉਹਨੂੰ ਤਿਆਰੀ ਥੋੜ੍ਹੀ ਜਿਹੀ ਵੱਧ ਕਰਨੀ ਪੈਂਦੀ ਆ। ਤੁਸੀਂ ਹੁਣ ਤੱਕ ਮੁਕਾਬਲਾ ਕਰ ਲਿਆ ਹੋਣਾ ਵੀ ਇਸ ਨਵੇਂ ਖਰੜੇ ਦੇ ਵਿੱਚ ਕੀ ਆ ਤੇ ਪਹਿਲਾਂ ਜਿਹੜੇ ਕਾਨੂੰਨ ਜਿਹੜੇ ਵਾਪਸ ਲਏ ਆ, ਜਿਹੜੇ ਉਹ ਲੋਕਾਂ ਨੂੰ ਕਹਿੰਦਾ ਸੀਗਾ ਪ੍ਰਧਾਨ ਮੰਤਰੀ ਸਾਡੇ ਦੇਸ਼ ਦਾ ਵੀ ਅਸੀਂ ਉਹਨੂੰ ਸਮਝਾ ਨਹੀਂ ਸਕੇ, ਕੀ ਫਰਕ ਕੀ ਤੁਸੀਂ ਉਹ ਦੇਖਦੇ ਹੋ?
ਦੇਖੋ, ਮੈਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਵੀ ਇਹ ਉਸ ਉਹਦਾ ਹੀ ਹਿੱਸਾ ਹੈ ਇੱਕ, ਜਿਹੜਾ ਪਹਿਲੇ ਕਾਨੂੰਨ ਤਿੰਨ ਸੀਗੇ, ਤਿੰਨਾਂ ਦੇ ਵਿੱਚੋਂ ਇੱਕ ਕਾਨੂੰਨ ਆ ਇਹ ਵਪਾਰ ਨਾਲ ਸੰਬੰਧਿਤ।
ਜੀ।
ਵਪਾਰ ਨਾਲ ਸੰਬੰਧਿਤ ਹੋਣ ਕਰਕੇ ਤੁਹਾਨੂੰ ਉਹਨਾਂ ਦਾ ਮੈਂ ਪਲਾਨ ਦਿਖਾਉਣਾ। ਆਹ ਆਹ ਜਿਹੜਾ ਆ ਉਹਨਾਂ ਨੇ ਬਣਾਇਆ ਟੋਟਲ ਮੈਪ ਜਿਹੜਾ ਮਾਰਕੀਟਿੰਗ ਦਾ ਸਿਸਟਮ ਦਾ, ਇਹਦੇ ਵਿੱਚ ਉਹਨਾਂ ਨੇ ਇਕੱਠੇ ਤੌਰ ਤੇ ਲਿਖਤਾ, ਪਰ ਸਿਸਟਮ ਉਹਨਾਂ ਦਾ ਉਹੀ ਆ।
ਜੀ
ਪਹਿਲਾਂ ਉਹਨੇ ਹੇਠਾਂ ਲਿਆ ਜਿਹੜਾ ਆ ਵੀ ਪੇਂਡੂ ਹੱਟ ਹੋਣੇ ਚਾਹੀਦੇ ਆ, ਫਾਰਮ ਗੇਟ ਡਾਇਰੈਕਟ ਮਾਰਕੀਟਿੰਗ, ਜਿਹੜੀ ਖੇਤਾਂ ਦੇ ਵਿੱਚੋਂ ਸਿੱਧੀ ਪਰਚੇਜ ਹੋਊਗੀ, ਮੰਡੀ ਦੀ ਲੋੜ ਨਹੀਂ ਹੋਊਗੀ।
ਜੀ। ਜੀ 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 ਜੀ
ਪਹਿ ਪਹਿਲਾ ਪੜਾਅ ਆ ਇਹ। ਐਗਰੀਗੇਸ਼ਨ ਪਰਚੇਜ ਸੈਂਟਰ, ਜਿਹੜੇ ਇੱਕ ਜਿਹੜੀ ਥੋੜ੍ਹੇ ਥੋੜ੍ਹੇ ਦੂਰੀ ਤੇ ਹੋਣਗੇ, ਜਿਹੜੇ ਰੈਗੂਲੇਟਡ ਨਹੀਂ ਹੋਣਗੇ।
ਜੀ ਜੀ। ਜੀ।
ਫਿਰ ਉਹਨਾਂ ਨੇ ਕਿਹਾ F P O and contract farming.
ਜੀ।
F P O Ki farm producer ਜਿਹੜੇ ਆ ਉਹਨਾਂ ਦੀਆਂ ਆਰਗੇਨਾਈਜੇਸ਼ਨਾਂ ਹੋਣ, ਉਹ ਆਰਗੇਨਾਈਜੇਸ਼ਨ ਜਿਹੜੀਆਂ ਆ ਵੱਡੀਆਂ ਮਾਰਕੀਟਾਂ ਨਾਲ ਈਮੇਲ ਰਾਹੀਂ ਜਾਂ ਕੰਟੈਕਟ ਰਾਹੀਂ ਫਾਰਮਿੰਗ ਕਰਨ, ਅਤੇ ਨਾਲ ਉਹਨੇ ਕੰਟੈਕਟ ਫਾਰਮਿੰਗ ਕਹਿ ਦਿੱਤਾ ਵੀ ਵੱਡੀਆਂ ਕੰਪਨੀ ਨਾਲ ਕੰਟੈਕਟ ਕਰੋ।
ਹੂੰ ਹੂੰ ਹੂੰ
ਸਰਕਾਰ ਜਿਹੜੀ ਆ ਫੂਡ, ਜਿਹੜਾ ਸਾਡੇ ਮੁਲਕ ਦੀ ਲੋੜ ਆ ਫੂਡ, ਇਹ ਫੂਡ ਤੋਂ ਵੀ ਪਿੱਛੇ ਹਟਣਾ ਚਾਹੁੰਦੀਆਂ ਆ ਸਰਕਾਰਾਂ ਸਾਡੀਆਂ। ਫੂਡ ਸਾਡੀ ਲੋੜ ਆ, ਜੇ ਅਸੀਂ ਫੂਡ ਘੱਟ ਪੈਦਾ ਕਰਾਂਗੇ, ਹੋਰ ਫਸਲਾਂ ਵੱਲ ਨੂੰ ਜਾਵਾਂਗੇ, ਕੰਟੈਕਟ ਫਾਰਮ ਜਾਵਾਂਗੇ। ਕੰਟੈਕਟ ਫਾਰਮ ਜਿਹੜੀ ਆ ਪਹਿਲਾਂ ਸਾਡੇ ਪੰਜਾਬ 'ਚ ਸ਼ੁਰੂ ਕਰ ਹਟੇ ਪੈਪਸੀ ਵਾਲੇ, ਜਿਹੜੀ ਪੈਪਸੀ ਕੋਲਡ ਡਰਿੰਕ ਵਾਲੀ ਆ, ਮਹਿੰਦਰਾ ਵਾਲੇ ਕਰ ਹਟੇ ਆ।
ਜੀ।
ਉਹਨਾਂ ਨੇ ਪੈਪਸੀ ਵਾਲੇ ਨੂੰ ਬੜਾ ਬੁਰੀ ਤਰ੍ਹਾਂ ਕਿਸਾਨਾਂ ਨੂੰ ਲੁੱਟਿਆ। ਇਹ ਪਹਿਲਾ ਪੜਾਅ ਆ ਉਹਨਾਂ ਮੁਤਾਬਕ।
ਜੀ ਜੀ ਜੀ।
ਇਹਦਾ ਸੈਕੰਡ ਪੜਾਅ ਉਹਨਾਂ ਦਾ ਹੈਗਾ ਪ੍ਰਾਇਮਰੀ ਏ ਪੀ ਐਮ ਸੀ, ਜਿਹੜੀਆਂ ਮੰਡੀਆਂ ਹੈਗੀਆਂ ਪਹਿਲਾਂ, ਅਤੇ ਅਬਲੀਕ ਪ੍ਰਾਈਵੇਟ ਮਾਰਕੀਟ, ਫਿਜ਼ੀਕਲ ਅਤੇ ਵਰਚੁਅਲ।
ਜੀ
ਵਰਚੁਅਲ ਹੁੰਦਾ ਫੋਨ ਰਾਹੀਂ ਵਪਾਰ ਕਰਨਾ।
ਜੀ ਜੀ ਜੀ।
ਉਦੋਂ ਤੀਜੀ ਸਟੇਜ ਉਹਨੇ ਬਣਾਈ ਹੈ ਸੈਕੰਡਰੀ ਏ ਪੀ ਐਮ ਸੀ, ਨਾਲੇ ਪ੍ਰਾਈਵੇਟ ਮਾਰਕੀਟ, ਫਿਜ਼ੀਕਲ ਅਤੇ ਵਰਚੁਅਲ।
ਹੂੰ ਹੂੰ ਹੂੰ
ਜਿਹੜਾ ਉਹਨਾਂ ਅਖੀਰ 'ਤੇ ਜਾ ਕੇ ਉਹ ਕਹਿੰਦੇ ਆ ਵੀ ਐਕਸਪੋਰਟ ਕਰਨਾ ਅਤੇ ਟਰਮੀਨਲ ਮਾਰਕੀਟ ਅਖੀਰ 'ਤੇ ਜਾ ਕੇ ਜਿਹੜੀ ਆ, ਇਹ ਸਿਸਟਮ ਆ ਉਹਨਾਂ ਦਾ ਜਿਹਨੂੰ ਉਹ ਡਿਵੈਲਪ ਕਰਨਾ ਚਾਹੁੰਦੇ ਆ।
ਹੂੰ ਹੂੰ
ਟੋਟਲ ਆਹ ਮੈਪ ਬਣਾ ਕੇ ਉਹਨਾਂ ਨੇ ਸ਼ੋਅ ਕੀਤਾ ਆ ਵੀ ਸਿਸਟਮ ਇਹ ਹੋਊਗਾ।
ਜੀ ਜੀ।
ਇਹਦੇ ਵਿੱਚ ਭਾਰੂ ਕੌਣ ਹੋਊਗਾ? ਭਾਰੂ ਜਿਹੜੀਆਂ ਪਹਿਲਾਂ ਜਿਹੜਾ ਪੰਜਾਬ ਦਾ ਮਾਰਕੀਟਿੰਗ ਸਿਸਟਮ ਆ, ਭਾਰਤ ਭਰ 'ਚ ਸਭ ਤੋਂ ਵਧੀਆ ਆ ਔਰ ਬਹੁਤ ਨੇੜੇ ਮੰਡੀਆਂ ਆ।
ਜੀ। ਜੀ ਜੀ।
ਇਹਨਾਂ ਨੇ ਕਿਹਾ ਵੀ ਜਿਹੜੇ ਸੈਂਟਰ ਬਣਨੇ ਚਾਹੀਦੇ ਆ, ਰੀਜਨਲ ਹੱਟ ਬਣਨੇ ਚਾਹੀਦੇ ਆ, ਖੇਤਾਂ 'ਚੋਂ ਸਿੱਧੀ ਪਰਚੇਜ ਚਾਹੀਦੀ ਆ। ਜਿਹੜਾ ਸਦੀਆਂ ਪਹਿਲਾਂ, ਪੰਜਾਹ ਸਾਲ ਪਹਿਲਾਂ, ਸੱਠ ਸਾਲ ਪਹਿਲਾਂ ਚੱਲਦਾ ਸੀ ਵੀ ਪਿੰਡਾਂ ਦੇ ਵਪਾਰੀ ਤੱਕੜੀ ਲੈ ਕੇ ਜਾਂਦਾ ਸੀ, ਵੱਧ ਘੱਟ ਤੋਲਦੇ ਵੀ ਸੀਗੇ ਅਤੇ ਕਿਸਾਨ ਨੂੰ ਉਹਦਾ ਕੰਡਾ ਵੀ ਨਹੀਂ ਹੁੰਦਾ ਸੀ।
ਜੀ ਜੀ। ਜੀ ਜੀ।
ਇਹ ਜਦੋਂ ਖੇਤਾਂ ਨੂੰ ਚੱਕਣਗੇ ਤਾਂ ਮਰਜ਼ੀ ਦਾ ਭਾਅ ਲਾਉਣਗੇ।
ਬਿਲਕੁਲ।
ਜਿੰਨਾ ਚਿਰ ਐਮ ਐਸ ਪੀ ਨਹੀਂ ਸਟੈਂਡ ਕਰਦੀ, ਐਮ ਐਸ ਪੀ ਦਾ ਨਾਂ ਹੀ ਨਹੀਂ ਲੈ ਰਹੇ। ਐਮ ਐਸ ਪੀ ਤੋਂ ਬਿਨਾਂ ਇਹ ਪ੍ਰਚਾਰ ਇਹ ਕਰ ਰਹੇ ਆ ਵੀ ਅਸੀਂ ਬਹੁਤ ਸਾਰੇ ਵਪਾਰੀਆਂ ਨੂੰ ਮਾਰਕੀਟ ਸਿੱਟਾਂਗੇ, ਉਹਨਾਂ ਨਾਲ ਕੰਪੀਟੀਸ਼ਨ ਹੋਊਗਾ। ਵਪਾਰੀ ਕੰਪੀਟੀਸ਼ਨ ਨਹੀਂ ਕਰਦੇ, ਵਪਾਰੀ ਆਪਸ ਵਿੱਚ ਹੀ ਐਗਰੀਮੈਂਟ ਕਰ ਲੈਂਦੇ ਵੀ ਇੰਨੀਆਂ ਮੰਡੀਆਂ 'ਤੇ ਮੈਂ ਜਾਊਂਗਾ, ਇੰਨੀਆਂ ਮੰਡੀਆਂ ਤੁਸੀਂ ਜਾਓ। ਸ਼ੈਲਰਾਂ ਵਾਲੇ ਮੰਡੀਆਂ ਵੰਡ ਲੈਂਦੇ ਆ ਅਤੇ ਜਿਹੜੇ ਬੜੇ ਲੋਕ ਆ, ਉਹ ਜਿਹੜੀ ਆ ਜਾਂ ਤਾਂ ਮੋਨੋਪੋਲੀ ਪੈਦਾ ਕਰਦੇ ਆ ਜਾਂ ਸ਼ੇਅਰਿੰਗ ਕਰ ਲੈਂਦੇ ਆ ਵੀ ਇਸ ਇਲਾਕੇ ਤੁਸੀਂ ਜਾਂ ਇਸ ਇਲਾਕੇ ਅਸੀਂ ਜਾਵਾਂਗੇ।
ਬਿਲਕੁਲ ਬਿਲਕੁਲ।
ਉਹ ਕਿਸਾਨ ਲਈ ਸੰਭਵ ਨਹੀਂ ਆਪਣੇ ਏਰੀਏ ਤੋਂ ਦੂਰ ਜਾਣਾ, ਨੇੜੇ ਤੋਂ ਨੇੜੇ ਮੰਡੀ ਹੋਊਗੀ।
ਹੂੰ ਹੂੰ।
ਉਹਦੇ ਨਾਲ ਪੰਜਾਬ ਨੇ ਸਾਬਤ ਕਰਤਾ ਵੀ ਕਣਕ ਤੇ ਝੋਨਾ ਇਸੇ ਕਰਕੇ ਬੀਜਿਆ ਜਾ ਰਿਹਾ ਕਿਉਂਕਿ ਦੂਜੀਆਂ ਫਸਲਾਂ 'ਤੇ ਰੇਟ ਦੀ ਕੋਈ ਗਰੰਟੀ ਨਹੀਂ। ਬਾਸਮਤੀ ਪੰਜਾਬ ਲਈ ਬੜੀ ਜ਼ਰੂਰੀ ਆ, ਪਰ ਫਲਕਚੁਏਸ਼ਨ ਰੇਟ ਕਿੰਨੀ ਆ? ਪੱਚੀ ਸੌ ਤੋਂ ਲੈ ਕੇ ਪੰਜ ਹਜ਼ਾਰ ਤੱਕ।
ਜੀ ਜੀ।
ਕਿਸੇ ਵੇਲੇ ਉਹ ਪੱਚੀ ਸੌ ਨੂੰ ਆ ਜਾਂਦੀ ਆ, ਇੱਕ ਵਾਰੀ ਨੌ ਸੌ ਨੂੰ ਵੀ ਹੋ ਗਈ, ਝੋਨੇ ਨੂੰ ਵੀ ਸਸਤੀ ਹੋ ਗਈ ਸੀ ਪੰਦਰਾਂ ਸੌ ਨੂੰ।
ਜੀ
ਸੋ ਇਹ ਕੰਪੀਟੀਟਿਵ ਜਿਹੜੀਆਂ ਗੱਲਾਂ, ਇਹ ਆਈਡੀਅਲ ਗੱਲਾਂ ਉਹਨਾਂ ਮੁਤਾਬਕ ਆ, ਫੀਜੀਬਲ ਇਹ ਹੈ ਨਹੀਂ।
ਜੀ ਜੀ। ਤੇ ਇਹਦੇ ਵਿੱਚ ਜਿਹੜਾ ਇਹ ਨਵਾਂ ਖਰੜਾ ਆਇਆ, ਇਹਦੇ ਵਿੱਚ ਕੋਈ ਸਹਿਕਾਰੀ ਵਾਸਤੇ, ਕੋਈ ਕੋਆਪਰੇਟਿਵ ਵਾਸਤੇ ਵੀ ਅਸੀਂ ਕੋਈ ਇਹ ਕੋਈ ਮੈਥਡ ਅਪਣਾ ਕੇ ਅਸੀਂ ਇਸ ਮੰਡੀਕਰਨ ਨੂੰ ਮਤਲਬ ਵਧਾਉਣਾ ਚਾਹੁੰਦੇ ਹਾਂ, ਕੋਈ ਹੈ ਇਹਦੇ ਵਿੱਚ ਕੋਈ?
ਨਹੀਂ, ਕੋਆਪਰੇਟਿਵ ਦੇ ਵਿੱਚ ਕੋਈ ਨਹੀਂ ਗਾ। ਉਹਨਾਂ ਨੇ ਇਹ ਕਿਹਾ ਜਿਹੜੇ ਕਿਸਾਨ ਫਾਰਮ ਪ੍ਰੋਡਿਊਸਰ ਹੈ, ਜਿਹੜੇ ਕਿਸਾਨ ਆ, ਉਹ ਆਪਣੀਆਂ ਐਸੋਸੀਏਸ਼ਨਾਂ ਬਣਾਉਣ ਅਤੇ ਉਹ ਵੱਡੀਆਂ ਮਾਰਕੀਟਾਂ ਨਾਲ ਈਮੇਲ ਰਾਹੀਂ ਦੂਜੇ ਕਰਨ। ਉਹ ਵੱਡੇ ਕਿਸਾਨ ਹੀ ਕਰ ਸਕਦੇ ਆ, ਛੋਟੇ ਕਿਸਾਨ ਮਾਰਕੀਟਿੰਗ ਕਰਨਗੇ। ਫਾਰ ਐਗਜ਼ਾਮਪਲ ਤੁਹਾਨੂੰ ਮੈਂ ਦੱਸਦਾ, ਪੰਜਾਬ ਦੇ ਵਿੱਚ ਡੇਅਰਿੰਗ ਐਗਜ਼ਾਮਪਲ ਆ, ਹਰਦੇਵ ਸੰਘਾ ਆਲੂਆਂ ਦਾ ਬਹੁਤ ਵੱਡਾ ਕਿਸਾਨ ਆ। ਇੱਕ ਹੋਰ ਹੁੰਦਾ ਕਿਸਾਨ ਹੁੰਦਾ ਸੀ, ਹੁਣ ਤੋਂ ਮੈਦਾਨ ਚੋਂ ਨਿਕਲ ਗਿਆ। ਉਹ ਵੱਡਾ ਕਿਵੇਂ ਹੋਇਆ? ਛੋਟੇ ਕਿਸਾਨਾਂ ਤੋਂ ਆਲੂ ਲੈ ਕੇ ਆਪਣਾ ਟਰੇਡਮਾਰਕ ਲਾ ਕੇ ਅੱਧੇ ਰੇਟ 'ਤੇ ਕਿਸਾਨਾਂ ਕੋਲੋਂ ਲੈਂਦਾ ਸੀ।
ਜੀ ਜੀ।
ਉਹ ਪੱਚੀ ਏਕੜ ਤੋਂ ਵੱਧਦਾ ਵੱਧਦਾ ਅੱਜ ਸੈਂਕੜੇ ਏਕੜ ਦਾ ਮਾਲਕ ਬਣ ਗਿਆ। ਉਹ ਲੱਖ ਏਕੜ ਦੀ ਖੇਤੀ ਵੀ ਕਰਦਾ, ਜਿਹਦੇ ਕੋਲ ਪੰਜ ਸੌ ਟਰੈਕਟਰ ਵੀ ਆ।
ਹੂੰ ਹੂੰ ਹੂੰ।
ਉਹ ਜਿਹੜੇ ਛੋਟੇ ਕਿਸਾਨ ਆ, ਉਹ ਬੰਬੇ ਕਲਕੱਤਾ ਸਿੱਧਾ ਆਲੂ ਨਹੀਂ ਆਪਣਾ ਵੇਚ ਸਕੇ। ਇਹ ਸਿਸਟਮ ਇਹ ਜਿਹੜਾ ਆ ਉਹਨਾਂ ਨੇ ਪ੍ਰਪੋਜ਼ ਕੀਤਾ ਸੈਂਟਰ ਗੌਰਮੈਂਟ ਨੇ, ਜਿਹੜਾ ਛੋਟੀ ਕਿਸਾਨੀ ਲਈ ਬੜਾ ਨੁਕਸਾਨਦੇਹ ਆ, ਕਿਉਂਕਿ ਛਿਆਸੀ ਪਰਸੈਂਟ ਕਿਸਾਨ ਜਿਹੜੇ ਆ ਪੰਜ ਏਕੜ ਤੋਂ ਘੱਟ ਵਾਲੇ ਆ, ਉਹਨਾਂ ਵਾਸਤੇ ਪੋਸੀਬਲ ਨਹੀਂ।
ਜੀ ਜੀ। ਇਹਦਾ ਮਤਲਬ ਇਹ ਸਾਬਤ ਹੋ ਗਿਆ ਹੈ ਵੀ ਇਹ ਜਿਹੜਾ ਸਾਰਾ ਕਾਰਪੋਰੇਟ ਦਖਲ ਲਈ ਜਿਹੜਾ ਰਾਹ ਜਿਹੜੇ ਨਵੇਂ ਫੇਰ ਤਲਾਸ਼ੇ ਜਾ ਰਹੇ ਆ, ਉਹਦੇ ਵਿੱਚੋਂ ਜਿਹੜੀ ਏ ਪੀ ਐਮ ਸੀ ਜਿਹੜੀਆਂ ਮੰਡੀਆਂ ਜਿਹੜੀਆਂ ਉਹ ਖਤਮ ਹੋਣਗੀਆਂ, ਜਦੋਂ ਫਾਰਮ ਗੇਟ ਹੀ ਤੁਹਾਡਾ ਜਿਹੜਾ ਆ ਇੱਕ ਮੰਡੀ ਦਾ ਰੂਪ ਧਾਰਨ ਕਰ ਜਾਏਗਾ, ਉੱਥੋਂ ਤੁਹਾਡੀ ਫਸਲ ਚੱਕੀ ਜਾਏਗੀ। ਉਹ ਪਹਿਲੇ ਪੜਾਅ ਦੇ ਵਿੱਚ ਤੇ ਸਾਰਿਆਂ ਨੂੰ ਲੱਗਦਾ ਹੋਏਗਾ ਵੀ ਸਾਡੇ ਘਰੋਂ ਆ ਕੇ ਸਾਡੀ ਫਸਲ ਖਰੀਦੀ ਜਾਣੀ ਆ, ਪਰ ਕਿਵੇਂ ਖਰੀਦੀ ਜਾਣੀ ਆ ਉਹਦਾ ਵੀ ਤੁਸੀਂ ਜਵਾਬ ਦੇ ਦਿੱਤੇ ਆ। ਇਹ ਜਿਹੜਾ ਕਾਰਪੋਰੇਟ ਦਖਲ ਦਾ ਇੱਕ ਜਿਹੜਾ ਨਵਾਂ ਤਰੀਕਾ ਜਿਹੜਾ ਇਹ ਅਪਣਾਇਆ ਜਾ ਰਿਹਾ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹਦੇ ਵਿੱਚ ਜਿਵੇਂ ਤੁਸੀਂ ਸਾਹਿਬ ਜੀ ਪਹਿਲਾਂ ਵੀ ਕਿਹਾ ਸੀਗਾ ਕਿ ਮੋਦੀ ਨੇ ਜਦੋਂ ਕਾਲੇ ਕਾਨੂੰਨ ਵਾਪਸ ਲਿਆ, ਉਹਨੇ ਇਹ ਨਹੀਂ ਸੀ ਕਿਹਾ ਵੀ ਮੈਂ ਇਹ 'ਤੇ ਗਲਤੀ ਮੰਨਦਾ ਹਾਂ, ਇਹ ਕਾਨੂੰਨ ਕਿਉਂ ਆਇਆ। ਉਹਨੇ ਕਿਹਾ ਸੀ ਸਾਡੀ ਗਲਤੀ ਹੈ ਵੀ ਅਸੀਂ ਕਿਸਾਨਾਂ ਨੂੰ ਸਮਝਾ ਨਹੀਂ ਸਕੇ।
ਜੀ
ਹੁਣ ਉਹਦੇ ਵਿੱਚ ਸਮਝਾਉਣ ਲਈ ਉਹਨਾਂ ਨੇ ਬੜੀਆਂ ਪ੍ਰਪੋਜ਼ਲ ਦਿੱਤੀਆਂ। ਉਦਾਹਰਨ ਦੇ ਤੌਰ 'ਤੇ ਨਾਰਥ ਈਸਟ ਸਟੇਟਾਂ ਵਿੱਚ ਉਹਨੇ ਕਿਹਾ ਵੀ ਅੱਸੀ ਸਕੁਏਅਰ ਕਿਲੋਮੀਟਰ ਦੇ ਵਿੱਚ ਵਿੱਚ ਘੱਟੋ ਘੱਟ ਪ੍ਰਾਈਵੇਟ ਮੰਡੀ ਚਾਹੀਦੀ ਹੈ।
ਜੀ।
ਈਵਨ ਪੰਜਾਬ ਵਿੱਚ ਉਹਨੇ ਕਿਹਾ ਡਿਸਟ੍ਰਿਕਟ ਲੈਵਲ 'ਤੇ ਇੱਕ ਪ੍ਰਾਈਵੇਟ ਮੰਡੀ ਇਮੀਡੀਏਟ ਸ਼ੁਰੂ ਕਰੋ। ਫਿਰ ਪੰਜ ਸੌ ਗ੍ਰਾਮੀਣ ਹਾਟ ਖੋਲ੍ਹੋ।
ਢਾਈ ਸੌ ਤੋਂ ਸ਼ੁਰੂ ਕਰੋ ਜ਼ਿਲ੍ਹਾ ਲੈਵਲ ਤੇ।
ਹੂੰ।
ਇਹਦਾ ਮੰਨ ਲਓ ਪ੍ਰਾਈਵੇਟ ਵੱਲ ਨੂੰ ਜਾਣ ਦੀ ਹੀ ਤਿਆਰੀ ਆ। ਜਿੱਥੋਂ ਤੱਕ ਸਾਡੀਆਂ ਜਥੇਬੰਦੀਆਂ ਦਾ ਐਸ ਕੈਮ ਦਾ ਆ ਸਵਾਲ, ਸਾਡੇ ਲਈ ਉਹ ਆ ਵੀ ਜਿਹੜੀ ਪਹਿਲਾਂ ਪੰਜਾਬ ਹਰਿਆਣੇ 'ਚ ਮਾਰਕੀਟ ਚੱਲਦੀ ਆ, ਉਹ ਦੋ ਤਿੰਨ ਫਸਲਾਂ ਤੇ ਜਿਹੜੀ ਚੱਲਦੀ ਆ, ਉਹਦੀ ਬਜਾਏ ਅਸੀਂ ਤੇਈਆਂ ਤੇ ਉਹ ਪਹਿਲਾਂ ਐਲਾਨ ਕਰਦੇ। ਅਸੀਂ ਤਾਂ ਇਹ ਮੰਗ ਕਰਦੇ ਹਾਂ ਕਿ ਹਰ ਇੱਕ ਜਿਹੜਾ ਖੇਤੀਬਾੜੀ ਦਾ ਪ੍ਰੋਡਕਸ਼ਨ ਆ, ਖੇਤੀਬਾੜੀ ਦੀ ਪੈਦਾਵਾਰ ਆ, ਦੁੱਧ ਤੋਂ ਲੈ ਕੇ ਲੱਕੜ ਤੱਕ, ਸਬਜ਼ੀਆਂ ਤੋਂ ਲੈ ਕੇ ਫਲਾਂ ਤੱਕ, ਹਰ ਤਰ੍ਹਾਂ ਦੀ ਜਿਹੜੀ ਆ ਕ੍ਰੌਪ ਉਹ ਸਰਕਾਰ ਖਰੀਦੇ, ਤਾਂ ਕਿ ਕਿਸਾਨ ਨੂੰ ਜਿਹੜੀ ਵੀ ਸਰਕਾਰ ਚਾਹਵੇ। ਜਿਵੇਂ ਅਸੀਂ ਪੌਣੇ ਦੋ ਲੱਖ ਕਰੋੜ ਦਾ ਦਾਣਾ ਤੇ ਤੇਲ ਬੀਜ ਵਿਦੇਸ਼ਾਂ ਤੋਂ ਮੰਗਵਾਉਂਦੇ ਹਾਂ।
ਜੀ ਜੀ।
ਸਾਡੇ ਪੰਜਾਬ ਤੇ ਹਰਿਆਣਾ ਦਾ ਦੋਹਾਂ ਦਾ ਰਲ ਕੇ ਲਗਭਗ ਸਵਾ ਲੱਖ ਕਰੋੜ ਦਾ ਪ੍ਰੋਡਿਊਸ ਜਿਹੜਾ ਆ ਪਰਚੇਜ ਕਰਦੀ ਹੈ ਸਰਕਾਰ। ਜੇ ਇਹਨਾਂ ਨੂੰ ਇਹ ਜਿੱਥੇ ਪਾਣੀ ਥੱਲੇ ਜਾ ਰਿਹਾ, ਪੰਦਰਾਂ ਪੰਦਰਾਂ ਵੀਹ ਵੀਹ ਦੀਆਂ ਮੋਟਰਾਂ ਵੀ ਫੇਲ ਹੋ ਰਹੀਆਂ, ਪੰਜਾਬ ਤੇ ਹਰਿਆਣੇ ਦਾ ਪਾਣੀ ਬਚਾਉਣ ਲਈ, ਡਿਵਰਸੀਫਿਕੇਸ਼ਨ ਲਈ ਜੇ ਮੂੰਗੀ ਤੇ ਮੱਕੀ ਤੇ ਉਹ ਜ਼ੋਰ ਦੇ ਦੇਣ, ਖਰੀਦਣਾ ਸ਼ੁਰੂ ਕਰ ਦੇਣ, ਤਾਂ ਸਾਡਾ ਝੋਨੇ ਤੋਂ ਖਹਿੜਾ ਛੁੱਟ ਸਕਦਾ। ਬਾਸਮਤੀ ਆ ਜਾਵੇ ਤਾਂ ਪੂਸਾ ਝੋਨੇ ਤੋਂ ਖਹਿੜਾ ਛੁੱਟ ਸਕਦਾ, ਪਾਣੀ ਵੀ ਸਾਡਾ ਬਚ ਸਕਦਾ, ਡਿਵਰਸੀਫਿਕੇਸ਼ਨ ਵੀ ਹੋ ਸਕਦੀ ਆ। ਬਾਸਮਤੀ ਸਾਡੀ ਐਕਸਪੋਰਟ ਹੁੰਦੀ, ਸਾਡੀ ਬੜੀ ਮੰਗ ਹੈ ਵਿਦੇਸ਼ਾਂ ਦੇ ਵਿੱਚ। ਉਹਦੇ ਵੱਲ ਨੂੰ ਧਿਆਨ ਦੇਣ ਦੀ ਬਜਾਏ ਸਰਕਾਰਾਂ ਪਿਛਲਖੁਰੀ ਚੱਲਣਾ ਚਾਹੁੰਦੀਆਂ ਪੁਰਾਣੇ ਜ਼ਮਾਨੇ ਵਾਲਾ, ਉਹਦੇ ਨਾਲ ਮ- ਜਿਹੜੀ ਆ ਖੇਤੀਬਾੜੀ ਤਬਾਹ ਹੋਊਗੀ, ਡਿਵਰਸੀਫਿਕੇਸ਼ਨ ਵੱਲ ਨੂੰ ਧਿਆਨ ਨਹੀਂ ਜਾਊਗਾ, ਕਿਸਾਨ ਜਿਹੜੇ ਆ ਸਾਡੇ ਪਾਣੀ ਦਾ ਵੀ ਸੱਤਿਆਨਾਸ਼ ਹੋਊਗਾ। ਅਸੀਂ ਕੱਲ੍ਹ ਨੂੰ ਮੀਟਿੰਗ ਕਰ ਰਹੇ ਹਾਂ ਦੋ ਵਜੇ ਚੰਡੀਗੜ੍ਹ ਕਿਸਾਨ ਭਵਨ ਦੇ ਵਿੱਚ, ਕਿਉਂਕਿ ਸ਼ਾਮ ਨੂੰ ਸੱਤ ਵਜੇ ਗਵਰਨਰ ਨਾਲ ਸਾਡੀ ਮੀਟਿੰਗ ਆ। ਅਸੀਂ ਇਹਨਾਂ ਮੰਗਾਂ ਤੇ, ਇਸ ਡਰਾਫਟ ਤੇ ਤੇ ਜਿਹੜੀਆਂ ਪਹਿਲੀਆਂ ਮੰਗਾਂ ਆ ਉਹ ਤੇ ਮੰਗ ਪੱਤਰ ਦੇਣਾ ਗਵਰਨਰ ਨੂੰ, ਤੇ ਤੇਈ ਤਰੀਕ ਨੂੰ ਅਸੀਂ ਸਾਰੇ ਭਾਰਤ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਜ਼ਿਲ੍ਹਾ ਪੱਧਰ ਤੇ ਮੁਜ਼ਾਹਰੇ ਕਰ ਰਹੇ ਆ, ਜਿਹਦੇ ਵਿੱਚ ਘੱਟ ਤੋਂ ਘੱਟ ਬਾਰਾਂ ਤੋਂ ਪੰਦਰਾਂ ਲੱਖ ਕਿਸਾਨ ਸ਼ਮੂਲੀਅਤ ਕਰਨਗੇ। ਜਿੰਨਾ ਚਿਰ ਸਾਰੇ ਭਾਰਤ ਭਰ ਦੇ ਵਿੱਚ, ਸਾਰੇ ਮੁਲਕ ਦੇ ਵਿੱਚ ਕਿਸਾਨ ਨਹੀਂ ਜਾਗਰੂਕ ਹੁੰਦੇ, ਓਨਾ ਚਿਰ ਇਹ ਇਹਨੂੰ ਪਿੱਛੇ ਨਹੀਂ ਧੱਕਿਆ ਜਾ ਸਕਦਾ। ਉਹ ਇੱਕ ਵਾਰੀ ਹਾਰ ਮੰਨ ਕੇ ਜਾਂ ਪਿੱਛੇ ਹਟ ਕੇ ਇੱਕ ਸਟੈਪ ਜਿਹੜਾ ਆ ਹੋਰ ਹਮਲੇ ਵੱਲ ਵਧਿਆ। ਸਾਡੀ ਜਿਹੜੀ ਮੰਗ ਆ, ਇਸ ਜਿਹੜਾ ਖਰੜਾ ਆ ਇਹਨੂੰ ਟੋਟਲ ਰੱਦ ਕਰਨਾ ਚਾਹੀਦਾ।
ਜੀ।
ਚੰਗਾ ਵਾਕਿਆ ਪੰਜਾਬ ਸਰਕਾਰ ਨੇ ਮੀਟਿੰਗ ਰੱਖੀ ਆ ਉੱਨੀ ਨੂੰ, ਅਸੀਂ ਜਿਹਨੂੰ ਰੱਦ ਕਰਨ ਦਾ ਮਤਾ ਪਾਸ ਕਰਨ ਲਈ ਕਹਾਂਗੇ।
ਤੁਹਾਨੂੰ ਇਹ ਸਾਡੀ ਗੱਲਬਾਤ ਕਿਹੋ ਜਿਹੀ ਲੱਗੀ? ਤੁਹਾਡੇ ਜ਼ਰੂਰ ਵਿਚਾਰ ਅਸੀਂ ਜਾਣਨ ਲਈ ਉਤਸੁਕ ਰਹਾਂਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸ਼ੁਕਰੀਆ ਜੀ ਤੁਹਾਡਾ ਵੀ।
ਧੰਨਵਾਦ।